ਅ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਸੂਚਨਾ ਹੈਗੀ ਹੈ, ਇਹ ਉਹਨਾਂ ਉਮੀਦਵਾਰਾਂ ਵਾਸਤੇ ਹੈਗੀ ਹੈ ਜਿਹੜੇ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਅਨਾਉਂਸ ਹੋਈਆਂ ਨੇ, ਉਹ ਚੋਣਾਂ ਲੜਨ ਦੇ ਇੱਛੁਕ ਹੈਗੇ ਨੇ। ਜਿਹੜਾ ਰਾਜ ਚੋਣ ਕਮਿਸ਼ਨ ਪੰਜਾਬ ਹੈਗਾ, ਉਹਦੇ ਵੱਲੋਂ ਨਾ ਜਿਹੜੇ ਵੀ ਇਹ ਉਮੀਦਵਾਰ ਬਣਨਾ ਚਾਹੁੰਦੇ ਨੇ, ਉਹਨਾਂ ਵਾਸਤੇ ਇੱਕ ਜਾਣਕਾਰੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਹੈ ਕਿ ਕਿਹੜਾ ਉਮੀਦਵਾਰ ਜੇ ਉਹ ਇਲੈਕਸ਼ਨ ਲੜਨਾ ਚਾਹੁੰਦਾ ਤਾਂ ਉਹ ਕਿੰਨਾ ਕਿੰਨਾ ਖਰਚਾ ਕਰ ਸਕਦਾ ਹੈਗਾ। ਬੜੀ ਇੰਪੋਰਟੈਂਟ ਜਾਣਕਾਰੀ ਹੈਗੀ ਆ, ਕਿਉਂਕਿ ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਜਦੋਂ ਇਲੈਕਸ਼ਨ ਹੋ ਜਾਂਦੀ ਆ, ਕਈ ਵਾਰ ਕੈਂਡੀਡੇਟ ਜਿੱਤ ਵੀ ਜਾਂਦੇ ਆ, ਅਤੇ ਜਦੋਂ ਉਹਨਾਂ ਦੇ ਖਰਚੇ ਦਾ ਹਿਸਾਬ ਕਿਤਾਬ ਲਾਇਆ ਜਾਂਦਾ ਤਾਂ ਉਹ ਉਹਨਾਂ ਨੇ ਜਿਹੜਾ ਖਰਚਾ ਉਹ ਤੈਅ ਲਿਮਿਟ ਤੋਂ ਜ਼ਿਆਦਾ ਕਰ ਦਿੱਤਾ ਹੁੰਦਾ, ਅਤੇ ਉਹਦੇ ਕਰਕੇ ਕਈ ਵਾਰ ਉਹਨਾਂ ਦੀ ਉਮੀਦਵਾਰੀ ਵੀ ਰੱਦ ਹੋ ਜਾਂਦੀ ਹੈ। ਸੋ ਜਿਹੜੇ ਵੀ ਉਮੀਦਵਾਰ ਬਣਨਾ ਚਾਹੁੰਦੇ ਨੇ ਇਹਨਾਂ ਚੋਣਾਂ ਦੇ ਵਿੱਚ, ਉਹਨਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈਗੀ ਆ ਕਿ ਕਿਹੜਾ ਉਮੀਦਵਾਰ ਕਿੰਨਾ ਖਰਚਾ ਕਰ ਸਕਦਾ ਅਤੇ ਕਿੰਨਾ ਉਹਨੂੰ ਕਿਹੜੇ ਕਿਹੜੇ ਬੇਲੋੜੇ ਖਰਚਿਆਂ ਤੋਂ ਬਚਣਾ ਚਾਹੀਦਾ। ਸੋ ਦੋਸਤੋ, ਇਹ ਤਾਂ ਸਾਨੂੰ ਪਤਾ ਹੀ ਹੈ ਕਿ ਜਿਹੜਾ ਚੋਣ ਜਾਬਤਾ ਲਾਗੂ ਹੋ ਗਿਆ ਅਤੇ ਨੌ ਤਰੀਕ ਤੋਂ ਜਿਹੜੇ ਨਾਮਜ਼ਦਗੀਆਂ ਭਰਨ ਦਾ ਜਿਹੜਾ ਉਹ ਕੰਮ ਅਮਲ ਵੀ ਸ਼ੁਰੂ ਹੋ ਚੁੱਕਿਆ। ਇਹ ਜਿਹੜੀਆਂ ਨਾਮਜ਼ਦਗੀਆਂ ਨੇ ਆਪਾਂ ਬਾਰਾਂ ਦਸੰਬਰ ਤੱਕ ਭਰ ਸਕਦੇ ਹਾਂ, ਅਤੇ ਤੇਰਾਂ ਦਸੰਬਰ ਨੂੰ ਜਿਹੜੇ ਤੁਸੀਂ ਨਾਮਜ਼ਦਗੀਆਂ ਭਰੀਆਂ ਨੇ ਉਹਨਾਂ ਦੀ ਜਾਂਚ ਪੜਤਾਲ ਹੋਊਗੀ। ਚੌਦਾਂ ਤਰੀਕ ਨੂੰ ਕੈਂਡੀਡੇਟ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਸਕਦੇ ਆ, ਅਤੇ ਇੱਕੀ ਦਸੰਬਰ ਨੂੰ ਜਿਹੜੀ ਹੈਗੀਆਂ ਵੋਟਾਂ ਪੈਣਗੀਆਂ, ਅਤੇ ਉਸੇ ਦਿਨ ਹੀ ਮਤਲਬ ਸ਼ਾਮ ਨੂੰ ਵੋਟਾਂ ਦੀ ਗਿਣਤੀ ਹੋ ਜਾਊ ਕਿ ਜਿਹੜੇ ਜੇਤੂ ਉਮੀਦਵਾਰ ਨੇ ਉਹਨਾਂ ਦਾ ਅਨਾਉਂਸ ਹੋ ਜਾਊਗਾ। ਸੋ ਆਪਾਂ ਗੱਲ ਕਰ ਰਹੇ ਸੀਗੇ ਕਿ ਇੱਕ ਉਮੀਦਵਾਰ ਕਿੰਨਾ ਚੋਣ ਖਰਚਾ ਕਰ ਸਕਦਾ। ਸੋ ਜੇ ਤਾਂ ਤੁਸੀਂ ਨਗਰ ਨਿਗਮ ਦੀ ਇਲੈਕਸ਼ਨ ਲੜ ਰਹੇ ਹੋ, ਨਗਰ ਨਿਗਮ ਜਿੱਦਾਂ ਲੁਧਿਆਣਾ, ਫਗਵਾੜਾ ਜਾਂ ਹੋਰ ਜਿਹੜੇ ਵੱਡੀਆਂ ਨਗਰ ਨਿਗਮਾਂ ਦੀ ਚੋਣ ਹੋ ਰਹੀ ਹੈ, ਉਹਦੇ ਵਾਸਤੇ ਇੱਕ ਕੈਂਡੀਡੇਟ ਵੱਧ ਤੋਂ ਵੱਧ ਚਾਰ ਲੱਖ ਰੁਪਏ ਖਰਚਾ ਕਰ ਸਕਦਾ। ਚਾਰ ਲੱਖ ਤੋਂ ਵੱਧ ਤੁਸੀਂ ਖਰਚਾ ਕੀਤਾ ਤਾਂ ਉਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਹੋਊਗੀ। ਇਸੇ ਤਰ੍ਹਾਂ ਜਿਹੜੀਆਂ ਨਗਰ ਕੌਂਸਲਾਂ ਵਾ, ਜਿਹੜੀਆਂ ਨਗਰ ਕੌਂਸਲਾਂ ਜਿੱਦਾਂ ਬਾਘਾ ਪੁਰਾਣਾ ਹੋ ਗਿਆ, ਧਰਮਕੋਟ ਹੋ ਗਿਆ, ਇਸ ਤੋਂ ਇਲਾਵਾ ਹੋਰ ਕਿੰਨੀਆਂ ਨਗਰ ਕੌਂਸਲਾਂ ਹੈਗੀਆਂ, ਉਹਨਾਂ ਵਾਸਤੇ ਜੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਤਾਂ ਤੁਹਾਡਾ ਖਰਚੇ ਦੀ ਹੱਦ ਜਿਹੜੀ ਹੈਗੀ ਆ ਤਿੰਨ ਲੱਖ ਸੱਠ ਹਜ਼ਾਰ ਰੁਪਏ ਹੈਗੀ ਆ। ਅਤੇ ਜੇ ਤੁਸੀਂ ਕਲਾਸ ਵਨ ਨਗਰ ਕੌਂਸਲ ਦੀ ਚੋਣ ਲੜ ਰਹੇ ਹੋ ਤਾਂ ਤੁਹਾਡੇ ਖਰਚੇ ਦੀ ਉਮਰ ਖਰਚੇ ਦੀ ਜਿਹੜੀ ਹੱਦ ਹੈ ਦੋ ਲੱਖ ਤੀਹ ਹਜ਼ਾਰ ਹੈਗੀ ਆ। ਜੇ ਕਲਾਸ ਟੂ ਲੈਵਲ ਦੀ ਜਿਹੜੀ ਨਗਰ ਕੌਂਸਲ ਦੀ ਤੁਸੀਂ ਇਲੈਕਸ਼ਨ ਲੜ ਰਹੇ ਹੋ ਤਾਂ ਉਹਦੀ ਦੋ ਲੱਖ ਹੈਗੀ ਆ। ਸੋ ਜਿਹੜੀਆਂ ਨਗਰ ਪੰਚਾਇਤਾਂ ਨੇ, ਜਿੱਦਾਂ ਤੁਸੀਂ ਫਤਿਹਗੜ੍ਹ ਪੰਜਤੂਰ ਇੱਕ ਪਿੰਡ ਹੈਗਾ ਪਰ ਉੱਥੇ ਨਗਰ ਪੰਚਾਇਤ ਬਣੀ ਹੋਈ ਆ, ਉੱਥੇ ਦੀ ਤੁਸੀਂ ਇਲੈਕਸ਼ਨ ਲੜ ਰਹੇ ਹੋ ਤਾਂ ਤੁਸੀਂ ਵੱਧ ਤੋਂ ਵੱਧ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਖਰਚਾ ਕਰ ਸਕਦੇ ਹੋ ਚੋਣ ਆਪਣੀ ਚੋਣ ਵਾਸਤੇ। ਸੋ ਇਹ ਤੁਸੀਂ ਜਦੋਂ ਨਾਮਜ਼ਦਗੀ ਭਰੋਗੇ ਜਾਂ ਤੁਸੀਂ ਜਦੋਂ ਖਰਚਾ ਕਰਨਾ ਤਾਂ ਤੁਹਾਨੂੰ ਇੰਨਾ ਕੁ ਤਾਂ ਪਤਾ ਹੋਵੇਗਾ ਕਿ ਤੁਹਾਡੀ ਜਿਹੜੀ ਨਗਰ ਕੌਂਸਲ ਹੈਗੀ ਆ, ਉਹ ਕਲਾਸ ਵਨ ਹੈਗੀ ਆ ਜਾਂ ਟੂ ਹੈਗੀ ਆ, ਜਾਂ ਇੱਕ ਵੱਡੀ ਨਗਰ ਕੌਂਸਲ ਹੁੰਦੀ ਆ। ਸੋ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ, ਕਦੇ ਕਨਫਿਊਜ਼ਨ ਦੇ ਵਿੱਚ ਹੀ ਆਪਣੇ ਨਾਮਜ਼ਦਗੀ ਪੱਤਰ ਖਤ ਆਪਣੇ ਰੱਦ ਨਾ ਕਰਵਾ ਲੈਣਾ, ਜਿਹੜੀ ਤੁਹਾਡੀ ਜਿੱਤੀ ਜਿਤਾਈ ਜਿਹੜੀ ਹੈਗੀ ਚੋਣ ਕਿਤੇ ਖਰਾਬ ਨਾ ਹੋ ਜਾਏ। ਸੋ ਜਿਹੜੇ ਵੀ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿਹੜਾ ਰਾਜ ਚੋਣ ਕਮਿਸ਼ਨ ਪੰਜਾਬ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਖਰਚੇ ਸੰਬੰਧੀ, ਇਹਨਾਂ ਦੀ ਪਾਲਣਾ ਜ਼ਰੂਰ ਕੀਤੀ ਜਾਵੇ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਹੋਰ ਵੀ ਜਿਹੜੇ ਵੀ ਤੁਹਾਡੇ ਸਾਥੀ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਤੱਕ ਜ਼ਰੂਰ ਭਿਜਵਾਓ, ਤਾਂ ਜੋ ਰਾਜ ਚੋਣ ਕਮਿਸ਼ਨ ਦੀਆਂ ਹਦਾਇਤਾਂ ਦਾ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਤੇ ਇਹ ਜਿਹੜੀਆਂ ਚੋਣਾਂ ਨੇ ਪਾਰਦਰਸ਼ਤਾ ਦੇ ਨਾਲ ਬਿਨਾਂ ਕਿਸੇ ਡਰ ਭੈ ਤੋਂ ਕਰਵਾਈਆਂ ਜਾ ਸਕਣ। ਬਹੁਤ ਬਹੁਤ ਧੰਨਵਾਦ ਜੀ।